ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਇਸ ਸਾਖੀ ਦੁਆਰਾ ਸਾਨੂੰ ਇਹ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਬਾਬਾ ਜੀ ਆਪਣੇ ਪਿਆਰੇ ਸੇਵਾਦਾਰ ਦੇ ਨਾਲ ਬੈਠ ਕੇ ਕਈ ਕਈ ਘੰਟੇ ਗੱਲਾਂ ਕਰਦੇ ਸਨ। ਉਸ ਸੇਵਾਦਾਰ ਦੀ ਇੱਕ ਪੁੱਤਰੀ ਸੀ। ਜਦੋਂ ਉਹ ਛੋਟੀ ਹੁੰਦੀ ਸੀ ਤਾਂ ਉਸ ਦੀ ਮੰਮੀ ਦੀ ਮੌਤ ਹੋ ਗਈ ਸੀ। ਉਸ ਦੇ ਪਾਪਾ ਨੇ ਹੀ ਉਸ ਦਾ ਪਾਲਣ ਪੋਸ਼ਣ ਕੀਤਾ ਸੀ। ਹੁਣ ਉਸ ਦਾ ਪਾਪਾ ਵੀ ਬਿਮਾਰ ਰਹਿਣ ਲੱਗ ਪਿਆ। ਉਹ ਬਾਬਾ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਸਨ ਤੇ ਸਤਸੰਗ ਘਰ ਵਿੱਚ ਬਹੁਤ ਸੇਵਾ ਕਰਦੇ ਸਨ, ਪਰ ਬਿਮਾਰ ਹੋਣ ਦੇ ਕਰਕੇ ਉਹ ਸਤਸੰਗ ਘਰ ਨਹੀਂ ਜਾ ਸਕਦੇ ਸਨ। ਉਹ ਆਪਣੀ ਪੁੱਤਰੀ ਨੂੰ ਹਰ ਐਤਵਾਰ ਨੂੰ ਸਤਸੰਗ ਘਰ ਲੈ ਕੇ ਜਾਣ ਨੂੰ ਕਹਿੰਦੇ ਸਨ, ਪਰ ਉਹ ਜਾਣਦੀ ਸੀ ਕਿ ਉਹ ਬਿਸਤਰੇ ਤੋਂ ਠੀਕ ਤਰ੍ਹਾਂ ਖੜ੍ਹੇ ਨਹੀਂ ਹੋ ਸਕਦੇ, ਤਾਂ ਸਤਸੰਗ ਘਰ ਵਿੱਚ ਉਹਨਾਂ ਨੂੰ ਕਿਵੇਂ ਲੈ ਕੇ ਜਾਵਾਂਗੀ। ਉਹ ਆਪਣੇ ਪਾਪਾ ਨੂੰ ਕਹਿੰਦੀ ਸੀ ਕਿ ਮੈਂ ਤੁਹਾਨੂੰ ਬਾਬਾ ਜੀ ਦਾ ਸਤਸੰਗ ਟੈਲੀਵਿਜ਼ਨ 'ਤੇ ਹੀ ਲਗਾ ਕੇ ਦੇ ਦਿੰਦੀ ਹਾਂ, ਤੁਸੀਂ ਇੱਥੇ ਹੀ ਸੁਣ ਲਿਓ। ਹੁਣ ਟੈਲੀਵਿਜ਼ਨ ਜਾਂ ਮੋਬਾਈਲ 'ਤੇ ਵੀ ਸਤਸੰਗ ਲਾ ਦਿੰਦੀ ਸੀ ਤੇ ਉਸ ਦੇ ਪਿਤਾ ਜੀ ਆਪਣੇ ਘਰ ਵਿੱਚ ਹੀ ਬਾਬਾ ਜੀ ਦਾ ਸਤਸੰਗ ਸੁਣ ਲੈਂਦੇ ਸਨ ਤੇ ਉਹਨਾਂ ਦੇ ਦਰਸ਼ਨ ਕਰ ਲੈਂਦੇ ਸਨ। ਸਤਸੰਗ ਘਰ ਵਿੱਚ ਉਹਨਾਂ ਦਾ ਇੱਕ ਦੋਸਤ ਸੀ, ਜਿਸ ਦਾ ਨਾਮ ਰਾਮਪਾਲ ਸੀ। ਉਹ ਸਤਸੰਗ ਭਾਈ ਦੇ ਨਾਲ ਪਾਣੀ ਦੀ ਸੇਵਾ ਕਰਦਾ ਹੁੰਦਾ ਸੀ। ਉਹ ਆਪਣੇ ਉਸ ਮਿੱਤਰ ਨੂੰ ਬਹੁਤ ਯਾਦ ਕਰਦਾ ਸੀ। ਇੱਕ ਦਿਨ ਉਸ ਦੀ ਪੁੱਤਰੀ ਸਤਸੰਗ ਘਰ ਗਈ ਤੇ ਉੱਥੇ ਜਾ ਕੇ ਰਾਮਪਾਲ ਅੰਕਲ ਜੀ ਨੂੰ ਮਿਲੀ ਤੇ ਉਹਨਾਂ ਨੂੰ ਕਹਿਣ ਲੱਗੀ ਕਿ ਮੇਰੇ ਪਾਪਾ ਜੀ ਤੁਹਾਨੂੰ ਬਹੁਤ ਜ਼ਿਆਦਾ ਯਾਦ ਕਰਦੇ ਹਨ। ਉਹ ਤਾਂ ਹੁਣ ਚੱਲ ਫਿਰ ਵੀ ਨਹੀਂ ਸਕਦੇ, ਇਸ ਕਰਕੇ ਉਹ ਇੱਥੇ ਨਹੀਂ ਆ ਸਕਦੇ। ਇਸ ਕਰਕੇ ਤੁਸੀਂ ਹੀ ਉਹਨਾਂ ਨੂੰ ਘਰ ਜਾ ਕੇ ਮਿਲ ਆਇਓ ਜੀ। ਰਾਮਪਾਲ ਜੀ ਉਸ ਪੁੱਤਰੀ ਨੂੰ ਬੋਲੇ ਕਿ ਫਿਕਰ ਨਾ ਕਰ, ਮੈਂ ਤੇਰੇ ਪਾਪਾ ਨੂੰ ਮਿਲਣ ਦੇ ਲਈ ਛੇਤੀ ਹੀ ਆਵਾਂਗਾ। ਇੱਕ ਦੋ ਦਿਨਾਂ ਦੇ ਮਗਰੋਂ ਜਦੋਂ ਰਾਮਪਾਲ ਉਸ ਸੇਵਾਦਾਰ ਦੇ ਘਰ ਉਸ ਨੂੰ ਮਿਲਣ ਦੇ ਲਈ ਗਿਆ ਤਾਂ ਉਸ ਨੇ ਦੇਖਿਆ ਕਿ ਉਹ ਬਹੁਤ ਜ਼ਿਆਦਾ ਬਿਮਾਰ ਹੈ ਤੇ ਬਿਸਤਰੇ 'ਤੇ ਪਿਆ ਹੈ ਤੇ ਉਸ ਦੇ ਕੋਲ ਇੱਕ ਖਾਲੀ ਕੁਰਸੀ ਪਈ ਹੋਈ ਸੀ। ਰਾਮਪਾਲ ਜੀ ਬੋਲੇ, ਭਾਈ ਸਾਹਿਬ, ਸ਼ਾਇਦ ਤੁਸੀਂ ਮੇਰੇ ਆਉਣ ਦੀ ਉਡੀਕ ਕਰ ਰਹੇ ਸਨ।
ਉਹ ਰਾਮਪਾਲ ਜੀ ਨੂੰ ਦੇਖ ਕੇ ਬਹੁਤ ਖੁਸ਼ ਹੋ ਗਏ ਤੇ ਆਪਣੇ ਦੋਸਤ ਰਾਮਪਾਲ ਨੂੰ ਕਹਿਣ ਲੱਗੇ ਕਿ ਭਾਈ, ਦਰਵਾਜ਼ਾ ਬੰਦ ਕਰ ਦਿਓ। ਤਾਂ ਇਹ ਸੁਣ ਕੇ ਉਸ ਦਾ ਮਿੱਤਰ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਕਿ ਉਹ ਮੈਨੂੰ ਦਰਵਾਜ਼ਾ ਬੰਦ ਕਰਨ ਦੇ ਲਈ ਕਿਉਂ ਕਹਿ ਰਿਹਾ ਹੈ। ਉਹ ਸੇਵਾਦਾਰ ਬੋਲਿਆ, ਭਾਈ, ਇਸ ਖਾਲੀ ਕੁਰਸੀ ਦਾ ਰਾਜ਼ ਮੈਂ ਅੱਜ ਤੱਕ ਕਿਸੇ ਨੂੰ ਵੀ ਨਹੀਂ ਦੱਸਿਆ, ਆਪਣੀ ਪੁੱਤਰੀ ਨੂੰ ਵੀ ਨਹੀਂ ਦੱਸਿਆ। ਮੈਂ ਆਪਣੀ ਪੂਰੀ ਜ਼ਿੰਦਗੀ ਜਾਣ ਸਕਿਆ ਕਿ ਆਪਣੇ ਸਤਿਗੁਰੂ ਨੂੰ ਯਾਦ ਕਿਵੇਂ ਕੀਤਾ ਜਾਂਦਾ ਹੈ, ਮੈਂ ਆਪਣੇ ਸਤਿਗੁਰੂ ਦੇ ਨਾਲ ਗੱਲਾਂ ਕਿਵੇਂ ਕਰਾਂ। ਮੈਂ ਸਤਸੰਗ ਘਰ ਜ਼ਰੂਰ ਜਾਂਦਾ ਸੀ, ਪਰ ਮੈਨੂੰ ਸਮਝ ਕੁਝ ਵੀ ਨਹੀਂ ਆਉਂਦੀ ਸੀ। ਲਗਭਗ ਦੋ ਤਿੰਨ ਸਾਲ ਪਹਿਲਾਂ ਮੇਰਾ ਇੱਕ ਸਕੂਲ ਦਾ ਮਿੱਤਰ ਮੈਨੂੰ ਮਿਲਣ ਦੇ ਲਈ ਆਇਆ ਸੀ, ਜਿਸ ਨੇ ਮੈਨੂੰ ਸਮਝਾਇਆ ਕਿ ਆਪਣੇ ਸਾਹਮਣੇ ਇੱਕ ਖਾਲੀ ਕੁਰਸੀ ਰੱਖੋ ਤੇ ਫਿਰ ਇਹ ਸਮਝੋ ਕਿ ਤੁਹਾਡੇ ਸਤਿਗੁਰੂ, ਤੁਹਾਡੇ ਮਾਲਕ ਸਾਹਮਣੇ ਬੈਠੇ ਹਨ। ਫਿਰ ਉਸ ਮਾਲਕ ਦੇ ਨਾਲ ਉਸੇ ਤਰ੍ਹਾਂ ਹੀ ਗੱਲਾਂ ਕਰਨੀਆਂ ਸ਼ੁਰੂ ਕਰੋ, ਜਿਸ ਤਰ੍ਹਾਂ ਹੁਣ ਤੂੰ ਮੇਰੇ ਨਾਲ ਕਰ ਰਿਹਾ ਹੈ। ਮਾਲਕ ਸਾਡੀ ਹਰ ਇੱਕ ਬੇਨਤੀ ਸੁਣਦੇ ਹਨ। ਮੈਂ ਆਪਣੇ ਮਿੱਤਰ ਦੇ ਕਹੇ ਅਨੁਸਾਰ ਉਸ ਤਰ੍ਹਾਂ ਹੀ ਕਰਕੇ ਦੇਖਿਆ ਤਾਂ ਭਾਈ ਮੈਨੂੰ ਬਹੁਤ ਚੰਗਾ ਲੱਗਣ ਲੱਗ ਪਿਆ। ਫਿਰ ਤਾਂ ਮੈਂ ਹਰ ਰੋਜ਼ ਦੋ ਘੰਟੇ ਬਾਬਾ ਜੀ ਦੇ ਨਾਲ ਗੱਲਾਂ ਕਰਨ ਲੱਗ ਪਿਆ। ਪਰ ਮੈਂ ਇਸ ਗੱਲ ਦਾ ਬਹੁਤ ਧਿਆਨ ਰੱਖਦਾ ਸੀ ਕਿ ਕਿਤੇ ਮੇਰੀ ਪੁੱਤਰੀ ਮੈਨੂੰ ਇਸ ਤਰ੍ਹਾਂ ਨਾ ਕਰਦੇ ਵੇਖ ਲਵੇ। ਜੇਕਰ ਉਹ ਮੈਨੂੰ ਇਸ ਤਰ੍ਹਾਂ ਕਰਦੇ ਦੇਖ ਲੈਂਦੀ ਤਾਂ ਉਸ ਨੂੰ ਲੱਗਦਾ ਕਿ ਸ਼ਾਇਦ ਮੇਰੇ ਪਾਪਾ ਪਾਗਲ ਹੋ ਗਏ ਹਨ। ਮੇਰੇ ਮਿੱਤਰ ਦੀ ਇਹ ਗੱਲ ਸੁਣ ਕੇ ਰਾਮਪਾਲ ਜੀ ਦੀਆਂ ਅੱਖਾਂ ਵਿੱਚੋਂ ਆਪਣੇ ਸਤਿਗੁਰੂ ਦੇ ਲਈ ਹੰਝੂ ਆਉਣ ਲੱਗ ਪਏ। ਰਾਮਪਾਲ ਜੀ ਨੇ ਆਪਣੇ ਸੇਵਾਦਾਰ ਨੂੰ ਕਿਹਾ ਕਿ ਤੁਸੀਂ ਤਾਂ ਘਰ ਵਿੱਚ ਰਹਿ ਕੇ ਸਾਰਿਆਂ ਤੋਂ ਜ਼ਿਆਦਾ ਭਗਤੀ ਕਰ ਰਹੇ ਹੋ। ਰਾਮਪਾਲ ਜੀ ਨੇ ਆਪਣੇ ਮਿੱਤਰ ਨੂੰ ਰੋਂਦੇ ਰੋਂਦੇ ਗਲ ਨਾਲ ਲਗਾ ਲਿਆ ਤੇ ਕਹਿਣ ਲੱਗਾ ਕਿ ਭਾਈ, ਤੂੰ ਆਪਣੀ ਸੱਚੀ ਗੁਰੂ ਭਗਤੀ ਵਿੱਚ ਲੱਗਿਆ ਰਹਿ, ਬਾਬਾ ਜੀ ਹਮੇਸ਼ਾ ਤੇਰੇ ਨਾਲ ਹਨ। ਰਾਮਪਾਲ ਜੀ ਆਪਣੇ ਘਰ ਵਾਪਸ ਆ ਗਏ। ਪਰ ਕੁਝ ਦਿਨਾਂ ਦੇ ਮਗਰੋਂ ਸੇਵਾਦਾਰ ਦੀ ਪੁੱਤਰੀ ਰਾਮਪਾਲ ਨੂੰ ਮਿਲਣ ਦੇ ਲਈ ਫਿਰ ਤੋਂ ਉਸਦੇ ਕੋਲ ਆਈ ਤੇ ਉਸਨੇ ਦੱਸਿਆ ਕਿ ਅੰਕਲ ਜੀ, ਜਿਸ ਦਿਨ ਤੋਂ ਤੁਸੀਂ ਪਾਪਾ ਨੂੰ ਮਿਲ ਕੇ ਆਏ ਹੋ, ਉਹ ਉਸ ਦਿਨ ਤੋਂ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗ ਪਏ ਹਨ।
ਪਰ ਕੱਲ੍ਹ ਸਵੇਰੇ ਤਿੰਨ ਵਜੇ ਮੇਰੇ ਪਾਪਾ ਅੰਮ੍ਰਿਤ ਵੇਲੇ ਕਹਿ ਰਹੇ ਸਨ ਕਿ ਬਾਬਾ ਜੀ ਮੈਨੂੰ ਲੈਣ ਦੇ ਲਈ ਆ ਰਹੇ ਹਨ, ਮੈਂ ਜਾ ਰਿਹਾ ਹਾਂ। ਪੁੱਤਰੀ ਨੇ ਦੱਸਿਆ ਕਿ ਅੰਕਲ ਜੀ, ਜਦੋਂ ਕੱਲ੍ਹ ਸਵੇਰੇ ਮੈਂ ਤੋਂ ਆਪਣੇ ਕੰਮ ਤੇ ਜਾ ਰਹੀ ਸੀ ਤਾਂ ਉਹਨਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਮੇਰਾ ਹੱਥ ਫੜ ਕੇ ਪਿਆਰ ਦੇ ਆਪਣੇ ਸਿਰ ਦੇ ਨਾਲ ਲਗਾ ਲਿਆ। ਉਹਨਾਂ ਦੇ ਚਿਹਰੇ ਤੇ ਸ਼ਾਂਤੀ ਸੀ, ਉਹਨਾਂ ਦੀਆਂ ਅੱਖਾਂ ਹੰਝੂਆਂ ਦੇ ਨਾਲ ਭਰੀਆਂ ਹੋਈਆਂ ਸਨ। ਤਾਂ ਮੈਂ ਪੁੱਛਿਆ, ਪਾਪਾ ਜੀ, ਗੱਲ ਕੀ ਹੋ ਗਈ ਹੈ? ਤਾਂ ਉਹ ਕਹਿਣ ਲੱਗੇ ਕਿ ਕੁਝ ਨਹੀਂ। ਮੈਂ ਫਿਰ ਤੋਂ ਪੁੱਛਿਆ, ਪਾਪਾ ਜੀ, ਤੁਹਾਨੂੰ ਕੁਝ ਚਾਹੀਦਾ ਹੈ? ਤਾਂ ਉਹ ਕਹਿਣ ਲੱਗੇ ਕਿ ਬਾਬਾ ਜੀ ਦਾ ਤੇ ਤੇਰਾ ਸ਼ੁਕਰ। ਪਰ ਜਦੋਂ ਮੈਂ ਸ਼ਾਮ ਨੂੰ ਕੰਮ ਕਰਕੇ ਵਾਪਸ ਆਪਣੇ ਘਰ ਆ ਰਹੀ ਸੀ ਤਾਂ ਉਹ ਉਵੇਂ ਹੀ ਬਿਸਤਰੇ ਤੇ ਬੈਠੇ ਸਨ, ਜਿਸ ਤਰ੍ਹਾਂ ਕਿ ਖਾਲੀ ਕੁਰਸੀ ਤੇ ਉਹਨਾਂ ਨੇ ਕਿਸੇ ਦੀ ਗੋਦ ਵਿੱਚ ਆਪਣਾ ਸਿਰ ਝੁਕਾ ਕੇ ਰੱਖਿਆ ਹੋਵੇ। ਪਰ ਕੁਰਸੀ ਤਾਂ ਹਮੇਸ਼ਾ ਦੀ ਤਰ੍ਹਾਂ ਖਾਲੀ ਸੀ। ਉਹ ਆਪਣੇ ਅੰਕਲ ਨੂੰ ਕਹਿ ਰਹੀ ਸੀ ਕਿ ਅੰਕਲ ਜੀ, ਕੁਰਸੀ ਤਾਂ ਹਮੇਸ਼ਾ ਦੀ ਤਰ੍ਹਾਂ ਖਾਲੀ ਹੀ ਪਈ ਸੀ, ਫਿਰ ਵੀ ਮੇਰੇ ਪਾਪਾ ਜੀ ਨੇ ਖਾਲੀ ਕੁਰਸੀ ਦੇ ਅੱਗੇ ਸਿਰ ਕਿਉਂ ਝੁਕਾਇਆ ਹੋਇਆ ਸੀ? ਤਾਂ ਇਹ ਸਭ ਗੱਲਾਂ ਸੁਣ ਕੇ ਰਾਮਪਾਲ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਪਣੇ ਸਤਿਗੁਰੂ ਦੇ ਅੱਗੇ ਬੇਨਤੀ ਕਰਨ ਲੱਗੇ ਕਿ ਮੈਂ ਵੀ ਜਦੋਂ ਇਸ ਦੁਨੀਆ ਤੋਂ ਜਾਵਾਂ, ਤੁਹਾਡੀ ਗੋਦੀ ਵਿੱਚ ਹੀ ਜਾਵਾਂ, ਮੇਰੇ ਤੇ ਵੀ ਇਸ ਤਰ੍ਹਾਂ ਦੀ ਕਿਰਪਾ ਕਰਨਾ। ਤੇ ਉਹਨਾਂ ਨੇ ਉਸ ਪੁੱਤਰੀ ਨੂੰ ਦੱਸਿਆ ਕਿ ਉਹ ਕੁਰਸੀ ਖਾਲੀ ਨਹੀਂ ਸੀ, ਕੁਰਸੀ ਤੇ ਤੁਹਾਡੇ ਪਿਤਾ ਨੇ ਆਪਣੇ ਸਤਿਗੁਰੂ ਜੀ ਨੂੰ ਬਿਠਾਇਆ ਹੋਇਆ ਸੀ। ਉਹ ਉਹਨਾਂ ਦੇ ਨਾਲ ਹਰ ਰੋਜ਼ ਦੋ ਦੋ ਘੰਟੇ ਤੱਕ ਗੱਲਾਂ ਕਰਦੇ ਸਨ ਤੇ ਉਹ ਉਹਨਾਂ ਨੂੰ ਆਪਣੇ ਨਾਲ ਹਾਜ਼ਰ ਸਮਝਦੇ ਸਨ। ਜੇਕਰ ਅਸੀਂ ਵੀ ਇਸੇ ਤਰ੍ਹਾਂ ਆਪਣੇ ਸਤਿਗੁਰੂ ਦੀ ਗੋਦ ਵਿੱਚ ਬੈਠ ਕੇ ਜਾਣਾ ਚਾਹੁੰਦੇ ਹਾਂ ਤਾਂ ਹਰ ਪਲ, ਹਰ ਸਮੇਂ ਆਪਣੇ ਬਾਬਾ ਜੀ ਨੂੰ ਹਰ ਥਾਂ ਆਪਣੇ ਨਾਲ ਮਹਿਸੂਸ ਕਰਾਂਗੇ। ਇੱਕ ਨਾ ਇੱਕ ਦਿਨ ਬਾਬਾ ਜੀ ਸਾਡੇ ਨਾਲ ਹੀ ਬੈਠ ਕੇ ਗੱਲਾਂ ਕਰਨਗੇ। ਸ਼ੁਕਰ ਮਾਲਕਾ, ਸ਼ੁਕਰ ਦਾਤਿਆ, ਤੁਹਾਡਾ ਬਹੁਤ ਬਹੁਤ ਸ਼ੁਕਰ। ਹੀ ਇੱਕ ਛੋਟੀ ਜਿਹੀ ਸਾਖੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਸੰਗਤ ਦਾ ਨਿਯਮ ਸੀ ਕਿ ਉਹ ਸਵੇਰੇ ਸਵੇਰੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੂਰੀ ਲਗਨ ਦੇ ਨਾਲ ਪਾਠ ਪੜ੍ਹਦੀ ਸੀ। ਗੁਰੂ ਨੇ ਦੱਸਿਆ ਕਿ ਜਦੋਂ ਸੰਗਤ ਸ਼ਬਦ ਪੜ੍ਹਦੀ ਹੈ ਤਾਂ ਇੱਕ ਛੋਟਾ ਜਿਹਾ ਬੱਚਾ ਹਰ ਰੋਜ਼ ਚੁੱਪਚਾਪ ਆ ਕੇ ਉਹਨਾਂ ਦੇ ਪਿੱਛੇ ਖੜ੍ਹਾ ਹੋ ਜਾਂਦਾ ਸੀ। ਇੱਕ ਦਿਨ ਗੁਰੂ ਜੀ ਨੇ ਉਸ ਬੱਚੇ ਵੱਲ ਹੱਸ ਕੇ ਦੇਖਿਆ ਤੇ ਕਿਹਾ, ਪੁੱਤਰ ਜੀ, ਤੂੰ ਹਰ ਰੋਜ਼ ਸਵੇਰੇ ਇੱਥੇ ਕਿਉਂ ਆਉਂਦਾ ਹੈ? ਇਹ ਸੌਣ ਦਾ ਟਾਈਮ ਹੁੰਦਾ ਹੈ।
ਤੈਨੂੰ ਬਾਣੀ ਦੇ ਪਾਠ ਵਿੱਚ ਕੀ ਮਿਲਦਾ ਹੈ? ਤੇਰੀ ਤਾਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਖੇਡਣ ਦੀ ਉਮਰ ਹੈ, ਤੈਨੂੰ ਤਾਂ ਉਹਨਾਂ ਨਾਲ ਖੇਡਣਾ ਚਾਹੀਦਾ ਹੈ, ਪਰ ਤੂੰ ਤਾਂ ਇੱਥੇ ਆ ਜਾਂਦਾ ਹੈ। ਤਾਂ ਗੁਰੂ ਜੀ ਦੀ ਇਹ ਗੱਲ ਸੁਣ ਕੇ ਉਸ ਨੇ ਬਹੁਤ ਹੀ ਜ਼ਿਆਦਾ ਪਿਆਰ ਦੇ ਨਾਲ ਜਵਾਬ ਦਿੱਤਾ ਕਿ ਇੱਕ ਦਿਨ ਮੇਰੀ ਮਾਂ ਨੇ ਮੈਨੂੰ ਚੁੱਲ੍ਹੇ ਵਿੱਚ ਲੱਕੜੀਆਂ ਜਲਾਉਣ ਦੇ ਲਈ ਕਿਹਾ, ਤਾਂ ਉਦੋਂ ਮੈਂ ਦੇਖਿਆ ਕਿ ਸਭ ਤੋਂ ਪਹਿਲਾਂ ਪਤਲੀਆਂ ਤੇ ਛੋਟੀਆਂ ਲੱਕੜੀਆਂ ਨੂੰ ਅੱਗ ਲੱਗਦੀ ਹੈ, ਵੱਡੀਆਂ ਲੱਕੜੀਆਂ ਨੂੰ ਬਹੁਤ ਹੀ ਮੁਸ਼ਕਿਲ ਦੇ ਨਾਲ ਲੱਗਦੀ ਹੈ। ਤਾਂ ਉਸ ਟਾਈਮ ਤੋਂ ਮੈਂ ਬਹੁਤ ਡਰਨ ਲੱਗ ਗਿਆ ਹਾਂ ਕਿ ਵੱਡੀ ਉਮਰ ਵਾਲਿਆਂ ਤੋਂ ਪਹਿਲਾਂ ਮੈਨੂੰ ਮੌਤ ਦੀ ਅੱਗ ਨਾ ਲੱਗ ਜਾਵੇ। ਇਸ ਕਰਕੇ ਬਾਬਾ ਜੀ, ਮੈਂ ਹਮੇਸ਼ਾ ਤੁਹਾਡੀ ਸੰਗਤ ਵਿੱਚ ਰਹਿਣਾ ਚਾਹੁੰਦਾ ਹਾਂ। ਗੁਰੂ ਜੀ ਉਸ ਬੱਚੇ ਦੀ ਸਮਝਦਾਰੀ ਨੂੰ ਦੇਖ ਕੇ ਬਹੁਤ ਖੁਸ਼ ਹੋ ਗਏ ਤੇ ਕਹਿਣ ਲੱਗੇ ਕਿ ਤੂੰ ਉਮਰਾਂ ਵਿੱਚ ਤਾਂ ਹਜੇ ਬੱਚਾ ਹੈ, ਪਰ ਅਕਲ ਵਿੱਚ ਬਹੁਤ ਹੀ ਵੱਡਾ ਹੈ। ਉਸ ਦਿਨ ਤੋਂ ਬੱਚੇ ਦਾ ਨਾਮ ਭਾਈ ਬੁੱਢਾ ਰੱਖ ਦਿੱਤਾ ਸੀ। ਉਹ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਜੀਵਤ ਰਹੇ। ਉਹਨਾਂ ਦਾ ਗੁਰੂ ਘਰ ਵਿੱਚ ਬਹੁਤ ਆਦਰ ਸੀ ਤੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਤੇ ਬਿਠਾ ਕੇ ਤਿਲਕ ਉਹਨਾਂ ਨੇ ਹੀ ਲਗਾਇਆ ਸੀ। ਉਹਨਾਂ ਨੇ ਇੰਨੇ ਗੁਰੂਆਂ ਦੀ ਸੇਵਾ ਕੀਤੀ ਤੇ ਬਹੁਤ ਹੀ ਬਜ਼ੁਰਗ ਹੋ ਕੇ ਸੇਵਾ ਕਰਦੇ ਹੀ ਗੁਰੂ ਚਰਨਾਂ ਵਿੱਚ ਲੀਨ ਹੋ ਗਏ ਸਨ। ਸੰਗਤ ਜੀ, ਇਸ ਕਰਕੇ ਸਾਨੂੰ ਆਪਣੇ ਸਤਿਗੁਰੂ ਦੇ ਦਰਸਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਸਿਮਰਨ ਤੇ ਜ਼ੋਰ ਦੇਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਸਤਿਗੁਰੂ ਨੂੰ ਮਿਲ ਸਕੀਏ ਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕੀਏ। ਰਾਧਾ ਸੁਆਮੀ ਜੀ।